ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ? ਤੇ ਤੁਸੀਂ ਸਾਰੇ ਠੀਕ ਹੀ ਹੋਵੋਗੇ। ਅੱਜ ਦਾ ਵਲੋਗ ਜਿਹੜਾ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਤੇ ਟਾਈਮ ਲਗਭਗ ਹੋ ਗਿਆ ਜੀ 6 ਦਾ ਤੇ ਆਪਾਂ ਫਰੈਸ਼ ਫਰੁਸ਼ ਹੋ ਕੇ ਉੱਠ ਗਏ। ਹੁਣ ਆਪਾਂ ਪੀਣ ਲੱਗੇ ਹਾਂ ਜੀ ਚਾਹ। ਆਜੋ ਫਿਰ ਜਾਂਦੇ ਹਾਂ ਜੀ ਕੰਮ ਤੇ, ਤੇ ਉੱਥੇ ਦਿਖਾਉਂਦੇ ਹਾਂ ਕਿ ਅੱਜ ਕਿਹੜੀਆਂ ਗੱਡੀਆਂ ਕਰਨੀਆਂ, ਕਿਹੜੀਆਂ ਨੂੰ ਕੰਪਾਊਂਡ ਮਾਰਨੀ ਆ। ਆਜੋ ਜਾਂਦੇ ਹਾਂ ਤੇ ਮਿਲਦੇ ਹਾਂ ਤੇ ਦਿਖਾਉਂਦੇ ਤੁਹਾਨੂੰ। ਆਪਾਂ ਨਿਕਲ ਆਏ ਹਾਂ ਜੀ ਘਰ ਤੋਂ ਬਾਹਰ ਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਕੰਮ ਤੇ। ਮਿਲਦੇ ਹਾਂ ਤੁਹਾਨੂੰ ਉੱਥੇ ਕੰਮ ਤੇ ਜਾ ਕੇ, ਬਣੇ ਰਹੋ ਵੀਡੀਓ ਦੇ ਨਾਲ। ਤੇ ਆਪਾਂ ਪਹੁੰਚ ਗਏ ਹਾਂ ਕਲੋਨੀ ਦੇ ਤੇ ਹੁਣ ਕਰਾਂਗੇ ਆਪਾਂ ਗੱਡੀਆਂ। ਤੇ ਗੱਡੀਆਂ ਨੂੰ ਦੋ ਜਾਣਿਆਂ ਨੂੰ ਕੰਪਾਊਂਡ ਮਾਰਨੀ ਅੱਜ, ਵੇਖਦੇ ਹਾਂ। ਇੱਕ ਤੇ ਸਕੋਰਪੀਓ ਆ ਜਿਹੜੀ ਡੀਲ ਹੋ ਗਈ ਹੈ, ਇਹਨੂੰ ਮਾਰਾਂਗੇ। ਸਕੋਰਪੀਓ ਹੋ ਗਈ, ਵੱਡੀ ਗੱਡੀ ਨੂੰ ਮਾਰਾਂਗੇ ਕੰਪਾਊਂਡ ਅੱਜ ਤੇ ਮਿਲਦੇ ਹਾਂ। ਵੇਖਦੇ ਹਾਂ ਭਾਜੀ ਬਾਹਰ ਆਉਂਦੇ ਕਿ ਨਹੀਂ, ਨਹੀਂ ਤੇ ਫੋਨ ਹੀ ਕਰਾਂਗੇ। ਭਾਜੀ ਦਾ ਵੱਜਾ ਜੇ ਤਾਲਾ ਤੇ ਆਪਾਂ ਭਾਜੀ ਨੂੰ ਕਰਦੇ ਹਾਂ ਕਾਲ। ਦੋ ਗੱਡੀਆਂ, ਇੱਕ ਉਹ ਆ, ਇੱਕ ਇੰਡੈਵਰ ਆ। ਇੰਡੈਵਰ ਨੂੰ ਮਾਰਾਂਗੇ ਕੰਪਾਊਂਡ ਅੱਜ। ਇਹਨੂੰ ਤੇ ਪਰਸੋਂ ਚੌਥ ਮਾਰੀ ਆ, ਇਹਨੂੰ ਹੁਣ ਮਹੀਨੇ ਬਾਅਦ ਹੀ ਮਾਰਾਂਗੇ। ਹਾਂਜੀ, ਇੰਡੈਵਰ ਨੂੰ ਮਾਰਨੀ ਆ ਜੀ। ਇੰਡੈਵਰ ਵੇਖ ਸਕਦੇ ਜੇ ਸਾਹਮਣੇ। ਤੇ ਬਣੇ ਰਹੋ ਵੀਡੀਓ ਨਾਲ। ਭਾਜੀ ਨੂੰ ਕਰਦੇ ਆ ਕਾਲ ਥੋੜ੍ਹੀ ਦੇਰ ਬਾਅਦ, ਵੇਟ ਕਰਿਓ। ਤੇ ਭਾਜੀ ਦਾ ਮੈਂ ਫੋਨ ਕੀਤਾ ਸੀ, ਉਹਨਾਂ ਦੀ ਹੋ ਗਈ ਆ ਗੱਡੀ ਕੈਂਸਲ, ਉਹ ਕਹਿੰਦੇ ਕਿ ਮੈਂ ਜਾਣਾ ਕਿਤੇ, ਕੱਲ੍ਹ ਕਰਦੀ। ਤੇ ਹੁਣ ਆਪਾਂ ਅੱਗੇ ਜਾਂਦੇ ਹਾਂ, ਉਹਨਾਂ ਭਾਈ ਨੂੰ ਫੋਨ ਕਰਦੇ ਆ, ਵੈਸੇ ਉਹਨਾਂ ਨੇ ਕੱਲ੍ਹ ਦਾ ਟਾਈਮ ਦਿੱਤਾ ਹੈ, ਉਹਨਾਂ ਨੂੰ ਵੀ ਪੁੱਛਦੇ ਆ ਤੇ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਵੇਟ ਕਰਿਓ, ਬਣੇ ਰਹੋ ਵੀਡੀਓ ਦੇ ਨਾਲ ਤੇ ਕਰਦੇ ਆ ਭਾਜੀ ਨਾਲ ਗੱਲਬਾਤ। ਤੇ ਲਓ ਗਾਇਸ, ਤੇ ਗੱਡੀ ਆਪਾਂ ਨੂੰ ਮਿਲ ਗਈ ਹੈ। ਗੱਡੀ ਆਪਾਂ ਦੇ ਆ ਜੀ ਬੈਕ ਕਰਨ ਤੇ ਲਾਉਂਦੇ ਆ ਤੇ ਇਹਨੂੰ ਮਾਰਦੇ ਆ ਕੰਪਾਊਂਡ। ਬਬਲੂ ਭਾਈ ਵੀ ਆ ਗਏ ਆ ਘਰ, ਉਹਨਾਂ ਦਾ ਵੀ ਕਹਿਣਾ, ਉਹਨਾਂ ਨੇ ਵੀ, ਉਹਨਾਂ ਦੀ ਮੈਂ ਕੱਲ੍ਹ ਹੀ ਕਰਾਂਗੇ ਬਬਲੂ ਭਾਈ ਦੀ। ਵੇਖ ਲਾਂਗੇ, ਜੇ ਹੋਏਗੀ ਤਾਂ ਭਾਈ ਦੀ ਵੀ ਕਰ ਦਾਂਗੇ। ਤੇ ਬਬਲੂ ਭਾਈ ਦੀ ਵੀ ਗੱਡੀ ਕਰਨੀ ਹੈ ਕਿਉਂਕਿ ਬਬਲੂ ਭਾਜੀ ਆਪਾਂ ਨੂੰ ਹੁਣ ਕਹਿ ਗਏ ਆ, ਹਰਦੀਪ ਕਰਦੀ, ਮੈਂ ਆ ਜਾਣਾ ਜਲਦੀ। ਜੇ ਆ ਗਏ ਤੇ ਵੇਖ ਲਾਂਗੇ, ਤੇ ਜੇ ਟਾਈਮ ਨਾਲ ਆ ਗਏ ਤੇ ਕਰ ਦਾਂਗੇ, ਜੇ ਨਹੀਂ ਆਏ ਫਿਰ ਕੱਲ੍ਹ ਕਰ ਦਾਂਗੇ। ਹੁਣ ਆਹ ਤੇ ਕਰੀਏ, ਇਹ ਮਿਲੀਆਂ ਇਹਨਾਂ ਦੀਆਂ ਘਰ ਦੀਆਂ ਤਿੰਨ ਗੱਡੀਆਂ, ਭਾਈ ਦੀਆਂ ਮਿਲੀਆਂ, ਤੇ ਕਰਕੇ ਤੇ ਫਿਰ ਤੁਹਾਨੂੰ ਦੱਸਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ।
ਤੇ ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ ਗਾਇਸ। ਤੇ ਆਪਾਂ ਆ ਚੁੱਕੇ ਹਾਂ ਜੀ ਘਰ, ਤੇ ਘਰ ਲੱਗੇ ਹਾਂ ਜੀ ਖਾਣਾ ਖਾਣ। ਤੇ ਖਾਣੇ 'ਚ ਮੰਮੀ ਨੇ ਬਣਾਈ ਆ ਜੀ ਦਾਲ ਤੇ ਰੋਟੀ ਪਲੇਨ। ਤੇ ਨਿੰਮਾ ਵੇਖਣ ਦਿਆ ਫੇਰ ਅੱਜ ਟੀਵੀ। ਤੇ ਮੰਮੀ ਸੁੱਤੀ ਆ ਤੇ ਡੈਡੀ ਬਾਹਰ ਗਏ ਆ। 5 ਮਿੰਟ ਹੀ ਹੋਏ ਆ, ਜਮਰੀ ਅੰਦਰ ਹੀ ਵੜੇ ਆ। ਤੇ ਮੌਸਮ ਬਹੁਤ ਹੀ ਵਧੀਆ, ਮੌਸਮ ਬਾਹਰ ਠੀਕ ਆ। ਤੇ ਹੁਣ ਖਾਣ ਲੱਗੇ ਆ ਜੀ ਆਪਾਂ ਖਾਣਾ। ਖਾਣਾ ਖਾ ਕੇ ਤੇ ਫੇਰ ਤੁਹਾਨੂੰ ਦੱਸਦੇ ਆ। ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ, ਵੀਡੀਓ ਨਾਲ ਬਣੇ ਰਹੋ। ਓਕੇ ਗਾਇਸ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਆ ਕਰੋ। ਮਿਲਦੇ ਆ ਗਾਇਸ ਤੁਹਾਨੂੰ ਥੋੜੀ ਦੇਰ ਬਾਅਦ। ਨੂੰ ਕੀ ਹਾਲ ਚਾਲ ਹੈ? ਤੇ ਆਪਾਂ ਆ ਗਏ ਆ ਜੀ ਫੇਰ ਬੈਕ ਟੂ ਬੈਕ ਬਲੌਗ ਦੇ ਨਾਲ। ਤੇ ਆਪਾਂ ਬਣਾਈ ਆ ਜੀ ਆਲੂ ਵਾਲੀ ਟਿੱਕੀ ਘਰ ਦੇ ਨਾਲ।
ਤੇ ਹੁਣੇ ਹੁਣੇ ਲਾਈਵ ਹੋਏ ਸੀ।
ਤੇ ਆਪਾਂ ਪਹਿਲੇ ਲਾਈਵ ਹੋਏ, ਲਾਈਵ 'ਚ ਵੀ ਦਿਖਾਇਆ ਤੁਹਾਨੂੰ। ਤੇ ਭਾਬੀ ਰਹੀ ਆ ਲਾਏ ਬਣਾਉਣ ਟਿੱਕੀਆਂ। ਤੇ ਆਹ ਵਾ ਜੀ ਸਾਡੇ ਤਵੇ ਤੇ ਬਣਦੀਆਂ ਪਈਆਂ ਟਿੱਕੀਆਂ, ਭਾਬੀ ਬਣਾਉਂਦੀ ਆ। ਤੇ ਖਾਂਦੇ ਆ ਗਰਮ ਗਰਮ ਟਿੱਕੀਆਂ। ਤੇ ਤੁਹਾਨੂੰ ਦੱਸ ਦਿੰਦੇ ਇਹ 'ਚ ਕੀ ਕੀ ਪਾਇਆ। ਇਹ 'ਚ ਕੀ ਕੀ ਪਾਇਆ ਭਾਬੀ?
ਸਿਰਫ ਮੈਦਾ, ਮੈਦਾ, ਆਲੂ,
ਇਹ 'ਚ ਮੈਦਾ ਮਿਕਸ ਕੀਤਾ।
ਨਮਕ, ਚਾਰ।
ਇਹ 'ਚ ਚਾਰ ਚੀਜ਼ਾਂ ਮਿਕਸ ਕੀਤੀਆਂ, ਆਲੂ, ਜੀਰਾ ਤੇ ਨਮਕ ਤੇ ਮੈਦਾ। ਤੇ ਟਿੱਕੀ ਸਾਡੀ ਹੋ ਗਈ ਹੈ ਜੀ ਰੈਡੀ। ਤੇ ਬੱਚੇ ਖਾਂਦੇ ਆ ਤੇ ਖਾ ਕੇ ਤੇ ਫੇਰ ਜਾਂਦੇ ਆ ਆਪਾਂ। ਕਿੱਥੇ ਜਾਣਾ ਭਾਜੀ ਫੇਰ?
ਆੜ।
ਚਾਚੀ ਨੂੰ ਲੈਣ ਚੱਲੀ ਫੈਮਿਲੀ, 1 2 3। ਤੇ ਭਾਜੀ ਖਾਂਦੇ ਆ ਟਿੱਕੀ ਆਲੂ ਵਾਲੀ। ਤੇ ਨਿੰਮੇ ਨੂੰ ਵਿਚਾਰੀ ਨੂੰ ਹਜੇ ਮਿਲੀ ਨਹੀਂ, ਨਿੰਮੇ ਬਣਦੀ ਪਈ ਹਜੇ, ਤੇ ਨਿੰਮੇ ਨੂੰ ਨਹੀਂ ਮਿਲੀ। ਤੇ ਅੱਬੂ ਖਾਣਾ, ਮੈਨੂੰ ਟੇਸਟ ਕਰਾ ਕਿੱਦਾਂ ਦੀ। ਤੇ ਦੇਖ ਲਓ ਗਾਇਸ, ਇੱਥੇ ਆਪਾਂ ਪਾਈ ਆ ਮਤਲਬ ਕਿ ਕੈਚਅਪ ਤੇ ਦਹੀਂ।
ਚਾਰ ਘੱਟ ਗਈ।
ਤੇ
ਮੈਨੂੰ ਨਹੀਂ।
ਇਹ ਕੀ ਬਣ ਡਿਆ? ਤੇ ਡੈਡੀ ਵੀ ਆ ਗਏ ਆ ਟਿੱਕੀਆਂ ਖਾਣ। ਆਲੂ ਵਾਲੀ ਆਪਾਂ ਬਣਾਈਆਂ ਟਿੱਕੀਆਂ ਘਰ ਤੇ ਖਵਾਉਂਦੇ ਤੁਹਾਨੂੰ। ਤੇ ਹੁਣ ਇਹ ਸਾਰੇ ਕਹਿੰਦੇ ਅਸੀਂ ਜਾਣਾ ਆਪਣੀ ਚਾਚੀ ਨੂੰ ਲੈਣ। ਤਿੰਨ ਜਾਣੇ ਰੈਡੀ ਹੋਏ ਆ, ਡੈਡੀ ਆ ਗਿਆ। ਮੈਂ ਡੈਡੀ ਕੀ ਕਰਕੇ ਆਇਆ ਬਾਹਰੋਂ? ਕਿੱਥੇ ਗਿਆ? ਕੀ ਕਰਕੇ ਆਇਆ? ਕਿੱਥੋਂ ਆਇਆ? ਤੇ ਓਕੇ ਗਾਇਸ, ਤੇ ਬਣੇ ਰਹੋ ਵੀਡੀਓ ਨਾਲ ਤੇ ਵੀਡੀਓ ਤੁਹਾਨੂੰ ਲਾਸਟ ਤੱਕ ਦਿਖਾਵਾਂਗੇ, ਜ਼ਰੂਰ ਵੇਖਿਓ। ਤੇ ਹੁਣ ਆਪਾਂ ਜਾਂਦੇ ਹਾਂ ਤਿਆਰ ਤਿਊਰ ਹੋ ਕੇ ਬੱਚਿਆਂ ਨੂੰ ਲੈ ਕੇ, ਫਿਰ ਤੁਹਾਨੂੰ ਉੱਥੇ ਵੀ ਦਿਖਾਵਾਂਗੇ ਕਿੱਥੇ ਜਾਵਾਂਗੇ। ਅਜੇ ਕੋਈ ਮਤਲਬ ਕਿ ਆਪਾਂ ਸੋਚਿਆ ਨਹੀਂ ਕਿੱਥੇ ਜਾਣਾ, ਜਦੋਂ ਜਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਤੇ ਬਣੇ ਰਹੋ ਬਲੌਗ ਦੇ ਨਾਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ। ਓਕੇ, ਤੇ ਆਪਾਂ ਹੋ ਗਏ ਜੀ ਨਹਾ ਧੋ ਕੇ ਰੈਡੀ ਤੇ ਹੁਣ ਚੱਲੇ ਹਾਂ ਆਪਾਂ ਬੱਚਿਆਂ ਨੂੰ ਲੈ ਕੇ। ਤੇ ਬੱਚੇ ਹੋ ਗਿਆ ਰੈਡੀ।
यहाँ पर ये सिर्फ मछलियों के सहारे अब यहाँ अयाज अपनी फसल को ठीक करता है।
ਹਾਂ ਭਾਜੀ। ਚੱਲੀਏ?
रात को वो अंदर सोने के लिए चला जाता है। तभी रात को उसे कुछ पर वो बाहर नहीं जाता।
ਮੈਡਮ, ਹੋ ਗਿਆ ਰੈਡੀ? ਰੈਡੀ ਹੋ ਗਿਆ?
इस तरह की जो नदी की दूसरी तरफ से आती है, जहाँ पर रशियन सोल्जर्स का कब्जा है।
ਉੱਧਰ ਤੇ ਦੱਸ ਉਹਨਾਂ ਨੂੰ। ਬੱਚੇ ਹੋ ਗਿਆ ਜੀ ਰੈਡੀ ਤੇ ਹੁਣ ਆਪਾਂ ਚੱਲੇ ਆ ਉਹਨਾਂ ਨੂੰ ਲੈ ਕੇ।
करते हुए आता है।
ਕਿੱਥੇ ਜਾਣਾ ਵੇਲੇ?
मारकर अपनी बोट में समझ जाता है कि रात को
ਚੱਲੇ ਆ ਜੀ, ਹੋ ਗਿਆ ਜੀ ਰੈਡੀ ਤੇ ਅੱਜ ਚੱਲਿਆ ਸਾਡਾ ਡੂਮਣਾ ਤੇ ਇੱਕ ਡੂਮਣਾ ਪਿੱਛੇ। ਤੇ ਚੰਗਾ ਸੌ ਨਾ ਜਾਇਓ, ਸਮਝੀ ਆ? ਜਿਹੜਾ ਸੌ ਗਿਆ ਮੈਂ ਉੱਥੇ ਛੱਡ ਆਉਣਾ ਜੇ। ਚਲੋ ਫਿਰ ਚੱਲੀਏ। ਚਲੋ ਤੇ ਮਿਲਦੇ ਆ ਆਪਾਂ ਤੁਹਾਨੂੰ ਉੱਥੇ ਮਾਲ ਦੇ ਵਿੱਚ। ਵੇਖਦੇ ਅੱਜ ਕਿਹੜਾ ਮਾਲ ਘੁੰਮ ਕੇ ਆਉਂਦੇ ਆ। ਤੇ ਆ ਜਾਓ ਫਿਰ।
ਅਲਫਾ।
ਪਹੁੰਚ ਗਏ ਆ ਜੀ ਖੰਡ ਵਾਲੇ ਮਾਲ ਤੇ ਇਹ ਨਵਾਂ ਹੀ ਪਿਆ ਵਾ। ਵੇਖਦੇ ਹਾਂ ਅੰਦਰ ਜਾ ਕੇ ਕੀ ਹੈ, ਕਿਉਂਕਿ ਇਹਦੇ ਬਾਰੇ ਆਪਾਂ ਨੂੰ ਜ਼ਿਆਦਾ ਹਜੇ ਜਾਣਕਾਰੀ ਨਹੀਂ ਹੈਗੀ। ਅੰਦਰ ਜਾ ਕੇ ਆਪਾਂ ਨੂੰ ਪਤਾ ਲੱਗੇਗਾ ਕਿ ਇਹਦੇ ਵਿੱਚ ਕੀ ਕੀ ਹੈਗਾ ਵਾ। ਤੇ ਆਜੋ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਇਹ ਨਵਾਂ ਹੀ ਖੁੱਲ੍ਹਾ ਆ। ਤੇ ਮੇਰੇ ਨਾਲ ਆ ਰਹੀ ਹੈ ਨਾ ਤੇ ਨਿਮਰਤ। ਹੁਣ ਅੰਦਰ ਦੀ ਵੀ ਐਂਟਰੀ ਤੇ ਬਾਹਰ ਦੀ ਵੀ। ਇਹ ਹੈਗੀ ਆ ਜੀ ਬਾਹਰ ਦੀ ਐਂਟਰੀ ਸਾਰੀ। ਇੱਥੋਂ ਆਪਾਂ ਅੰਦਰ ਐਂਟਰ ਹੋਵਾਂਗੇ। ਵੈਸੇ ਜ਼ਿਆਦਾ ਫਿਲਮ ਦਾ ਹੀ ਥੀਏਟਰ ਲੱਗਾ ਜਾਂ ਖਾਣ ਪੀਣ ਦਾ ਹੀ। ਹੁਣ ਅੰਦਰ ਜਾ ਕੇ ਪਤਾ ਲੱਗੂਗਾ ਕੀ ਹੈ। ਤੇ ਆਹ ਸਾਰੀ ਬਾਹਰ ਦੀ ਆ ਏਰੀਆ। ਲੋਕ ਆਵੇ ਕਿ ਕੁਝ ਨਹੀਂ ਆ, ਇਕੱਲਾ ਫਿਲਮੀ ਆ ਥੀਏਟਰ ਹੀ ਬਣਿਆ। ਇਸ ਕਰਕੇ ਆਪਾਂ ਇੱਥੋਂ ਜਾ ਰਹੇ ਹਾਂ। ਤੇ ਹੁਣ ਆਪਾਂ ਚੱਲੇ ਹਾਂ ਜੀ ਟ੍ਰੇਲੀਅਮ ਮਾਲ ਤੇ ਉੱਥੋਂ ਦਾ ਤੁਹਾਨੂੰ ਦਿਖਾਉਂਦੇ ਹਾਂ ਟ੍ਰੇਲੀਅਮ ਮਾਲ ਦਾ। ਆਏ ਹਾਂ ਕਿਉਂਕਿ ਇੱਥੇ ਸਿਰਫ ਇਕੱਲਾ ਫਿਲਮ ਦਾ ਹੀ ਬਣਿਆ ਹੋਇਆ। ਤੇ ਹੁਣ ਆਪਾਂ ਚੱਲੇ ਹਾਂ ਜੀ ਟ੍ਰੇਲੀਅਮ ਮਾਲ, ਉੱਥੇ ਵੇਖਦੇ ਹਾਂ ਕਿਉਂਕਿ ਉੱਥੇ ਤੇ ਆਪਾਂ ਨੂੰ ਸਾਰਾ ਕੁਝ ਪਤਾ। ਤੇ ਇਹ ਅਜੇ ਮਰਜੀ ਮਿਸਿੰਗ ਹੀ ਤਿਆਰ ਹੁੰਦੇ ਆ, ਕਿਉਂਕਿ ਦੁਕਾਨ ਦਕੂਨ ਹਜੇ ਕੋਈ ਨਹੀਂ ਹੈਗੀ, ਨਾ ਕੋਈ ਸ਼ੋਪ ਆ। ਤੇ ਇਕੱਲਾ ਫਿਲਮੀ ਹਾਲ ਥੀਏਟਰ ਹੀ ਬਣਿਆ। ਤੇ ਆਜੋ ਗਾਇਸ, ਫਿਰ ਉੱਥੇ ਜਾ ਕੇ ਮਿਲਦੇ ਤੁਹਾਨੂੰ। ਇੱਧਰ ਵੇਖ ਲਓ, ਫੇਰ ਲੱਗੀ ਆ ਜੀ ਛਬੀਲ ਤੇ ਆਪਾਂ ਪੀ ਰਹੇ ਹਾਂ, ਨਿਮਰਤ ਪੀ ਰਹੀ ਆ। ਹੁਣ ਆਪਾਂ ਆਏ ਆ ਜੀ ਟ੍ਰੇਲੀਅਮ ਮਾਲ ਲਾਗੇ ਆ ਗਏ ਆ, ਰਾਸਤਾ ਜਾਂਦਾ ਹਰਜੀਤ ਟਾਈਮ ਨੂੰ। ਗਾਇਸ, ਤੇ ਆਪਾਂ ਪਹੁੰਚ ਗਏ ਜੀ ਨਵੀਂ ਆਬਾਦੀ ਤੇ ਉਹ ਆ ਜੀ ਸਾਹਮਣੇ ਟ੍ਰੇਲੀਅਮ ਮਾਲ ਤੇ ਲੈ ਕੇ ਜਾਂਦੇ ਆ ਤੁਹਾਨੂੰ ਅੰਦਰ। ਆਜੋ ਫਿਰ ਚੱਲੀਏ। ਤੇ ਗਾਇਸ, ਆ ਹੈਗਾ।